ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਬਹੁਤ ਹੀ ਜ਼ਰੂਰੀ ਜਾਣਕਾਰੀ ਵੀਡੀਓ ਦੇ ਰਾਹੀਂ ਮੈਂ ਸਾਂਝੀ ਕਰਨ ਲੱਗਾ। ਜਿਹੜੇ ਪੈਨਸ਼ਨਰ ਨੇ, ਵੀਰ, ਭੈਣਾਂ, ਬਜ਼ੁਰਗ, ਚਾਹੇ ਸੈਂਟਰ ਗਵਰਨਮੈਂਟ ਦੇ ਜਾਂ ਕਿਸੇ ਵੀ ਸਟੇਟ ਗਵਰਨਮੈਂਟ ਦੇ ਸਰਕਾਰੀ ਜਾਂ ਪ੍ਰਾਈਵੇਟ ਮਹਿਕਮੇ ਦੇ ਵਿੱਚੋਂ ਨੌਕਰੀ ਕਰਨ ਤੋਂ ਬਾਅਦ ਵਲੰਟੀਅਰ ਜਾਂ ਫੁੱਲ ਸਰਵਿਸ ਕਰਕੇ ਰਿਟਾਇਰ ਹੋਏ ਨੇ, ਪੈਨਸ਼ਨ ਲੈ ਰਹੇ ਨੇ ਕਿਸੇ ਵੀ ਬੈਂਕ ਦੇ ਵਿੱਚੋਂ, ਸਰਕਾਰੀ ਜਾਂ ਪ੍ਰਾਈਵੇਟ। ਸੋ ਉਹ ਬੈਂਕ ਦੇ ਵਿੱਚ ਪੈਨਸ਼ਨਰਾਂ ਵਾਸਤੇ ਜਿਹੜਾ ਤੁਹਾਡਾ ਪੈਨਸ਼ਨ ਅਕਾਊਂਟ ਹੁੰਦਾ, ਜਿਹੜੇ ਅਕਾਊਂਟ ਦੇ ਵਿੱਚ ਤੁਹਾਡੇ ਮਹਿਕਮੇ ਵੱਲੋਂ ਪੈਨਸ਼ਨ ਪਾਈ ਜਾਂਦੀ ਹੈ, ਸੋ ਉਸ ਬੈਂਕ ਵੱਲੋਂ, ਜਿਹੜੀ ਬੈਂਕ ਦੇ ਵਿੱਚ ਤੁਹਾਡਾ ਅਕਾਊਂਟ ਹੈ, ਤੁਹਾਨੂੰ ਉਸ ਅਕਾਊਂਟ ਤੇ ਕੁਝ ਐਕਸਟਰਾ ਬੈਨੀਫਿਟ ਦਿੱਤੇ ਜਾਂਦੇ ਨੇ, ਜਿਹੜੇ ਆਮ ਨਾਗਰਿਕਾਂ ਨੂੰ, ਆਮ ਜਿਹੜੇ ਸੇਵਿੰਗ ਅਕਾਊਂਟ ਵਾਲੇ ਨੂੰ ਨਹੀਂ ਦਿੱਤੇ ਜਾਂਦੇ, ਪਰ ਉਹਨਾਂ ਦੀ ਜਾਣਕਾਰੀ ਤੁਹਾਨੂੰ ਪਤਾ ਹੋਣੀ ਚਾਹੀਦੀ ਆ। ਪਹਿਲੀ ਗੱਲ ਤਾਂ ਉਹਦੇ ਵਿੱਚ ਇਹ ਹੈ ਕਿ ਮੈਂ ਆਪਣੇ ਇਸੇ ਚੈਨਲ ਤੇ ਕੁਝ ਦਿਨਾਂ ਪਹਿਲਾਂ ਇੱਕ ਵੀਡੀਓ ਬਣਾਈ ਸੀ ਕਿ ਜਿਹੜੇ ਗਵਰਨਮੈਂਟ ਇੰਪਲਾਈ ਨੇ, ਜਿਹੜੇ ਜੌਬ ਕਰ ਰਹੇ ਨੇ ਸਟੇਟ ਗਵਰਨਮੈਂਟ ਦੀ ਜਾਂ ਸੈਂਟਰ ਗਵਰਨਮੈਂਟ ਦੀ, ਉਹਨਾਂ ਨੂੰ ਬੈਂਕ ਵੱਲੋਂ ਕੀ ਕੀ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਸੋ ਉਹਦੇ ਵਿੱਚ ਬਹੁਤ ਸਾਰੇ ਪੈਨਸ਼ਨਰ ਵੀਰਾਂ ਦੇ ਜਿਹੜੇ ਕਮੈਂਟ ਆਏ ਨੇ, ਮੈਨੂੰ ਫੋਨ ਵੀ ਆਏ, ਜਿਹੜੇ ਜਾਣਦੇ ਨੇ ਕਿ ਇਹ ਤਾਂ ਹੋ ਗਈਆਂ ਜੀ ਜਿਹੜੇ ਸੈਲਰੀ ਲੈ ਰਹੇ ਨੇ, ਜਿਹੜੇ ਤਨਖਾਹ ਲੈ ਰਹੇ ਨੇ, ਜਿਹੜੇ ਜੌਬ ਕਰ ਰਹੇ ਨੇ, ਉਹਨਾਂ ਵਾਸਤੇ ਬੈਂਕ ਵੱਲੋਂ ਸਹੂਲਤਾਂ, ਜਿਹੜੇ ਪੈਨਸ਼ਨ ਲੈ ਰਹੇ ਨੇ ਉਹਨਾਂ ਵੱਲੋਂ ਕੀ ਸਹੂਲਤਾਂ ਨੇ। ਸੋ ਉਹਦੇ ਬਾਰੇ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗਾ। ਪਹਿਲੀ ਗੱਲ ਤਾਂ ਵੀਰੋ ਤੁਹਾਨੂੰ ਮੈਂ ਇਹ ਦੱਸ ਦਿਆਂ ਕਿ ਜਿਹੜੀਆਂ ਸਾਡੇ ਦੇਸ਼ ਦੀਆਂ ਬੈਂਕਾਂ ਨੇ, ਸਭ ਤੋਂ ਪਹਿਲਾਂ ਸਰਕਾਰੀ ਬੈਂਕਾਂ ਨੇ ਜਾਂ ਪ੍ਰਾਈਵੇਟ ਬੈਂਕਾਂ ਨੇ, ਸੋ ਉਹਦੇ ਵੱਲੋਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਉਹ ਜ਼ਿਆਦਾਤਰ ਦਿੱਤੀਆਂ ਜਾਂਦੀਆਂ ਨੇ ਜਿਹੜੇ ਡਿਫੈਂਸ ਸੈਨਾਵਾਂ ਦੇ ਵਿੱਚ ਜਿਹੜੇ ਜੌਬ ਕਰ ਰਹੇ ਨੇ, army, air force, navy, ਗ੍ਰਿਫ, BRO, Assam rifle ਜਾਂ ਉਹਨਾਂ ਨੂੰ ਜਿਹੜੇ ਭਾਰਤੀ ਰੱਖਿਆ ਸੈਨਾਵਾਂ ਦੇ ਵਿੱਚ ਜਿਹੜੇ ਇਸ ਟਾਈਮ ਜੌਬ ਕਰ ਰਹੇ ਨੇ, ਚਾਹੇ ਉਹ ਕਿਸੇ ਵੀ ਰੈਂਕ ਨੇ, ਸਭ ਤੋਂ ਵੱਧ ਜਿਹੜੀਆਂ ਸਹੂਲਤਾਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ, ਕਿਉਂਕਿ ਉਹਨਾਂ ਨੇ ਜਿਹੜੀ ਤਨਖਾਹ ਹੈ ਲੱਖਾਂ ਕਰੋੜਾਂ ਰੁਪਏ ਜਿਹੜੀ ਬੈਂਕਾਂ ਦੇ ਵਿੱਚ ਆਉਂਦੀ ਹੈ, ਖਾਸ ਕਰਕੇ ਜਿਹੜੀ ਸਾਡੇ ਦੇਸ਼ ਦੀ ਸਭ ਤੋਂ ਵੱਡੀ ਬੈਂਕ ਹੈ SBI, ਜਿਹਦੇ ਵਿੱਚ ਤਕਰੀਬਨ 80% ਮੁਲਾਜ਼ਮਾਂ ਦੀ ਔਰ ਪੈਨਸ਼ਨਾਂ ਦੇ ਜਿਹੜੇ ਸੈਲਰੀ ਔਰ ਪੈਨਸ਼ਨ ਅਕਾਊਂਟ ਨੇ। ਸੋ ਉਹਦਾ ਕਾਰਨ ਇਹ ਹੁੰਦਾ ਕਿ ਮਹਿਕਮੇ ਵੱਲੋਂ, ਡਿਫੈਂਸ ਮਿਨਿਸਟਰੀ ਵੱਲੋਂ ਬੈਂਕਾਂ ਦੇ ਨਾਲ MOU sign ਕੀਤਾ ਜਾਂਦਾ ਹੈ ਕਿ ਅਸੀਂ ਤੁਹਾਡੀ ਬੈਂਕ ਦੇ ਵਿੱਚ ਇਹਨਾਂ ਮਹਿਕਮਿਆਂ ਦੀ ਪੈਨਸ਼ਨ ਔਰ ਸੈਲਰੀ ਜਮ੍ਹਾਂ ਕਰਾਵਾਂਗੇ, ਤਾਂ ਤੁਸੀਂ ਇਹਨਾਂ ਜਿਹੜੇ EMPLOYEE ਨੇ, ਜਿਹੜੇ ਅਕਾਊਂਟ ਹੋਲਡਰ ਨੇ, ਉਹਨਾਂ ਨੂੰ ਕੀ ਕੀ ਬੈਨੀਫਿਟ ਦਿਓਗੇ। ਇਹ ਫਿਰ ਸਾਰੀਆਂ ਬੈਂਕਾਂ ਵਾਲੇ ਉੱਥੇ ਆਪੋ ਆਪਣਾ ਜਿਹੜਾ ਉੱਥੇ ਡਾਟਾ ਦਿੰਦੇ ਨੇ ਵੀ ਅਸੀਂ ਆਹ ਦੇਵਾਂਗੇ, ਅਸੀਂ ਆਹ ਦੇਵਾਂਗੇ। ਉਹ ਜਿਹੜੀ ਬੈਂਕ ਸਰਕਾਰ ਨੂੰ ਚੰਗੀ ਲੱਗਦੀ ਹੈ ਉਹਦੇ ਨਾਲ ਉਹ MOU sign ਕਰਦੇ ਨੇ। ਫਿਰ ਉਸ MOU ਜਿਹੜਾ 1 ਸਾਲ ਦਾ, 2 ਸਾਲਾਂ ਦਾ ਜਾਂ 3 ਸਾਲਾਂ ਦਾ, ਉਹ ਫਿਰ ਉਹਦੇ ਵਿੱਚ ਜਿਹੜੇ 3 ਸਾਲਾਂ ਬਾਅਦ ਫਿਰ ਨਵੇਂ ਬੈਂਕਾਂ ਕੋਲੋਂ ਡਿਟੇਲ ਲੈਂਦੇ ਨੇ। ਫਿਰ ਉਹਦੇ ਵਿੱਚ ਜਿਹੜੇ ਮਹਿਕਮੇ ਨੇ ਉਹ ਕਈ ਵਾਰ ਬੈਂਕ ਚੇਂਜ ਵੀ ਕਰ ਦਿੰਦੇ ਨੇ ਵੀ ਨਹੀਂ, ਅੱਜ ਤੋਂ ਬਾਅਦ ਇਸ ਬੈਂਕ ਨਾਲ ਨਹੀਂ, ਇਸ ਬੈਂਕ ਨਾਲ ਸਾਡਾ ਟਾਈ ਅਪ ਹੈ ਜਿਹੜਾ। ਤੇ ਜ਼ਿਆਦਾਤਰ ਜਿਹੜੇ ਸਰਕਾਰੀ ਮਹਿਕਮੇ ਨੇ ਉਹ ਸਰਕਾਰੀ ਬੈਂਕਾਂ ਦੇ ਵਿੱਚ ਉਹਨਾਂ ਦੀ ਪੈਨਸ਼ਨ ਔਰ ਤਨਖਾਹ ਆਉਂਦੀ ਹੈ।
ਉਸ ਤੋਂ ਬਾਅਦ ਫੌਜ ਦੇ ਜਿਹੜੇ ਪੈਨਸ਼ਨਰ ਨੇ, ਡਿਫੈਂਸ ਦੇ ਵਿੱਚ ਜਿੰਨੇ ਵੀ ਏਅਰ ਫੋਰਸ, ਆਰਮੀ, ਨੇਵੀ, ਉਹਨਾਂ ਦੇ ਜਿਹੜੇ ਪੈਨਸ਼ਨਰਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ। ਉਹ ਬੈਂਕ ਕੋਈ ਅਹਿਸਾਨ ਨਹੀਂ ਕਰਦੀ ਮੁਲਾਜ਼ਮਾਂ ਤੇ ਜਾਂ ਪੈਨਸ਼ਨਰਾਂ ਤੇ। ਅਸਲ ਦੇ ਵਿੱਚ ਬੈਂਕ ਦੇ ਵਿੱਚ ਕਰੋੜਾਂ ਅਰਬਾਂ ਰੁਪਏ ਉਹਨਾਂ ਮੁਲਾਜ਼ਮਾਂ ਦਾ ਔਰ ਪੈਨਸ਼ਨਰਾਂ ਦਾ ਪਿਆ ਰਹਿੰਦਾ, ਸਾਰੇ ਤਾਂ ਕਢਾ ਨਹੀਂ ਲੈਂਦੇ 1-2 ਤਰੀਕ ਤੱਕ। ਉਹ ਫਿਰ ਉਹ ਪੈਸੇ ਨੂੰ ਬੈਂਕ ਯੂਜ਼ ਕਰਦੀ ਹੈ, ਉਹਦੇ ਬਦਲੇ ਵਿੱਚ ਬੈਂਕ ਵੱਲੋਂ ਉਹਨਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਜਿਹੜੇ ਇਹ ਬੈਨੀਫਿਟ ਅਕਾਊਂਟ ਦੇ ਦਿੱਤੇ ਜਾਂਦੇ ਨੇ। ਨੰਬਰ 1 ਗੱਲ। ਨੰਬਰ 2 ਕਿ ਇਹ ਬੈਨੀਫਿਟ ਤੁਹਾਨੂੰ ਤਾਂ ਮਿਲਦੇ ਨੇ ਕਿ ਜਦੋਂ ਤੋਂ ਤੁਸੀਂ ਜੌਬ ਕਰ ਰਹੇ ਹੋ, ਤਨਖਾਹ ਲੈ ਰਹੇ ਹੋ, ਉਦੋਂ ਤਾਂ ਬੈਂਕ ਦੀ ਤੁਹਾਨੂੰ ਬੈਨੀਫਿਟ ਦੇਣੀ ਮਜਬੂਰੀ ਹੋ ਜਾਂਦੀ ਹੈ। ਜਿਵੇਂ ਉਦਾਹਰਨ ਦੇ ਤੌਰ ਤੇ HDFC bank ਹੈ ਪੰਜਾਬ ਦੇ ਵਿੱਚ, ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਉਹਨਾਂ ਦੀ ਜਿਹੜੀ ਸੈਲਰੀ ਹੈ, ਤਨਖਾਹ ਜਿਹੜੀ ਹੈ, ਉਹ HDFC 'ਚ ਆਉਂਦੀ ਹੈ। ਹੁਣ ਲੱਖਾਂ ਕਰੋੜਾਂ ਰੁਪਏ ਤਨਖਾਹ ਆਉਂਦੀ ਹੈ, ਤਾਂ ਉਹਦੇ ਬਦਲੇ ਦੇ ਵਿੱਚ HDFC bank ਵਾਲੇ ਇੱਕ ਸਹੂਲਤ ਜਿਹੜੀ ਮੈਂ ਤੁਹਾਨੂੰ ਉਦਾਹਰਨ ਦੇ ਦਿੰਦਾ, ਡਿਟੇਲ ਵਿੱਚ ਕਰਾਂਗੇ ਤਾਂ ਵੀਡੀਓ ਲੰਬੀ ਹੋ ਜਾਣੀ ਹੈ। ਮੰਨ ਲਓ ਕਿਸੇ ਪੁਲਿਸ ਮੁਲਾਜ਼ਮ ਦੀ ਡਿਊਟੀ ਕਰਦਿਆਂ ਡੈਥ ਹੋ ਜਾਂਦੀ ਹੈ, ਤਾਂ 1 ਕਰੋੜ ਰੁਪਏ ਦਾ ਜਿਹੜਾ ਇੰਸ਼ੋਰੈਂਸ ਉਹ ਫੈਮਿਲੀ ਨੂੰ HDFC bank ਦਿੰਦੀ ਹੈ। ਇਸੇ ਤਰ੍ਹਾਂ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਸਾਰੇ ਮਹਿਕਮੇ ਦੇ ਵਿੱਚ ਜਿਹੜੇ ਜੌਬ ਕਰ ਰਹੇ ਜਾਂ ਪੈਨਸ਼ਨਰ ਨੇ, ਉਹਨਾਂ ਦੀ ਜਿਹੜੀ ਬੈਂਕ ਆ ਉਹ ਸਹੂਲਤਾਂ ਦਿੰਦੀ ਆ। ਹੁਣ ਇਸ ਤੋਂ ਬਾਅਦ ਜਿਹੜੀ ਫੌਜ ਦੇ ਵਿੱਚ ਜਿਹੜੇ ਨੌਕਰੀ ਕਰ ਰਹੇ ਜਾਂ ਪੈਨਸ਼ਨਰ ਨੇ, ਉਹਨਾਂ ਨੂੰ ਬੈਂਕਾਂ ਵੱਲੋਂ ਕੀ ਕੀ ਸਹੂਲਤਾਂ ਦਿੱਤੀਆਂ ਨੇ, ਤਕਰੀਬਨ ਮੈਂ ਕਾਫੀ ਵੀਡੀਓ ਇਸ ਚੈਨਲ ਤੇ ਪਾ ਦਿੱਤੀਆਂ। ਹਾਂ, ਉਹ ਹੁਣ ਇਸ 2025 ਤੋਂ ਕੁਝ ਚੀਜ਼ਾਂ ਉਹਦੇ ਵਿੱਚ ਚੇਂਜ ਹੋਈਆਂ ਨੇ, ਕੋਈ ਅਪਡੇਸ਼ਨ ਹੋਈ ਹੈ, ਤੇ ਉਹਦੇ ਬਾਰੇ ਵੀ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦੇਵਾਂਗਾ। ਹੁਣ ਜਿਹੜੀ ਮੈਂ ਗੱਲ ਤੁਹਾਡੇ ਨਾਲ ਕਰਨੀ ਹੈ ਕਿ ਜਿਹੜੇ ਫੌਜ ਤੋਂ ਇਲਾਵਾ, ਡਿਫੈਂਸ ਤੋਂ ਇਲਾਵਾ ਜਿਹੜੇ ਸੈਂਟਰ ਗਵਰਨਮੈਂਟ ਦੇ ਜਾਂ ਸਟੇਟ ਗਵਰਨਮੈਂਟ ਦੇ ਜਾਂ ਕਾਰਪੋਰੇਟ ਦੇ ਜਾਂ ਕਿਸੇ ਵੀ ਪ੍ਰਾਈਵੇਟ ਮਹਿਕਮੇ ਚੋਂ ਜਿਹੜੇ ਪੈਨਸ਼ਨ ਲੈ ਰਹੇ ਨੇ, ਜਿਹੜੇ ਰਿਟਾਇਰਡ ਪਰਸਨ ਨੇ, ਵੀਰ ਨੇ, ਭੈਣਾਂ ਨੇ ਜਾਂ ਵਿਡੋ ਪੈਨਸ਼ਨਰ ਨੇ, ਉਹਨਾਂ ਨੂੰ ਉਹਨਾਂ ਦੀ ਬੈਂਕ ਵੱਲੋਂ ਕੀ ਕੀ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉਹਦੀ ਜਿਹੜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ। ਪਹਿਲੀ ਗੱਲ ਤਾਂ ਇਹ ਕਿ ਤੁਹਾਡੀ ਜਿਹੜੀ ਪਾਸਬੁੱਕ ਹੈ, ਇਹ ਜ਼ਰੂਰ ਧਿਆਨ ਰੱਖਿਓ, ਜਦੋਂ ਵੀ ਤੁਸੀਂ ਆਪਣੀ ਬੈਂਕ ਵਿੱਚ ਜਾਂਦੇ ਹੋ, ਨਹੀਂ ਵੀ ਗਏ ਤਾਂ ਜਾ ਕੇ ਆਇਓ ਸਪੈਸ਼ਲ, ਔਰ ਆਪਣੀ ਬੈਂਕ ਵਿੱਚ ਜਾਣਾ, ਉੱਥੇ ਇਹ ਕਹਿਣਾ ਜੀ ਮੈਂ ਇਸ ਮਹਿਕਮੇ ਦੇ ਵਿੱਚੋਂ ਰਿਟਾਇਰ ਹੋਇਆ ਔਰ ਤੁਹਾਡੇ ਬੈਂਕ ਦੇ ਵਿੱਚ ਮੇਰੀ ਪੈਨਸ਼ਨ ਆਉਂਦੀ ਹੈ, ਇੰਨੀ ਮੇਰੀ ਪੈਨਸ਼ਨ ਹੈ, ਤੁਹਾਡੀ ਬੈਂਕ ਵੱਲੋਂ ਮੈਨੂੰ ਮੇਰੇ ਪੈਨਸ਼ਨ ਅਕਾਊਂਟ ਤੇ ਕੀ ਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਤੁਹਾਨੂੰ ਉਹ ਬੈਂਕ ਵਾਲੇ ਸਾਰਾ ਪਰਫਾਰਮਾ ਕੱਢ ਕੇ ਦੇਣਗੇ। ਕਈ ਢੀਠ ਹੁੰਦੇ ਨੇ, ਕਈ ਨਹੀਂ ਦੇਣਗੇ, ਕਈ ਜਿਹੜੇ ਇਮਾਨਦਾਰੀ ਨਾਲ ਡਿਊਟੀ ਕਰਦੇ ਨੇ, ਤੁਹਾਡੇ ਉਹਨਾਂ ਨਾਲ ਰਿਲੇਸ਼ਨ ਚੰਗੇ ਹੋਣਗੇ, ਉਹ ਤੁਹਾਨੂੰ ਕੱਢ ਕੇ ਡਿਟੇਲ ਦੇ ਦੇਣਗੇ। ਔਰ ਉਹਦੇ ਵਿੱਚ ਵੀ ਅਲੱਗ-ਅਲੱਗ ਹੁੰਦਾ, ਜਿਵੇਂ ਆ ਮੇਰੇ ਸਾਹਮਣੇ ਤੁਹਾਡੇ ਕੋਲ ਆ ਡਿਟੇਲ ਇੱਕ ਦਿਖ ਰਹੀ ਹੈ, ਇਹ ਜਿਹੜਾ SBI bank ਦੀ ਹੈ। SBI bank ਦੇ ਵਿੱਚ ਡਿਫੈਂਸ ਸੈਲਰੀ ਪੈਕੇਜ ਹੈ। ਜਿਹੜੇ ਡਿਫੈਂਸ ਦੇ ਵਿੱਚੋਂ ਮੁਲਾਜ਼ਮ ਰਿਟਾਇਰ ਆਏ ਨੇ ਜਾਂ ਜੌਬ ਕਰ ਰਹੇ ਨੇ, ਉਹਨਾਂ ਨੂੰ ਕੀ ਕੀ ਸਹੂਲਤਾਂ, ਇਹ ਦੇਖੋ, ਉਹਨਾਂ ਨੇ ਪੂਰੇ ਆ ਪੇਜ ਬਣਾਏ ਹੋਏ ਨੇ ਔਰ ਅਫੀਸ਼ੀਅਲ ਲੈਟਰ ਹੈ ਜਿਹੜਾ ਇਹ ਬੈਂਕ ਦਾ, ਇਹ ਕੋਈ ਪ੍ਰਿੰਟ ਕੀਤਾ ਹੋਇਆ ਨਹੀਂ। PNB ਦਾ ਇਸ ਤਰ੍ਹਾਂ ਉਹਨਾਂ ਨੇ ਵੀ ਮੈਨੂੰ ਇਹ ਕੱਢ ਕੇ ਜਿਹੜੀ ਇਹ ਚੀਜ਼ ਦਿੱਤੀ ਆ। ਇਹ ਤੁਸੀਂ ਵੀ ਬੈਂਕ ਦੇ ਵਿੱਚੋਂ ਜਾ ਕੇ ਲੈ ਸਕਦੇ ਹੋ, ਮੈਂ ਵੀ ਬੈਂਕ ਦੇ ਵਿੱਚੋਂ ਲੈ ਕੇ ਆਇਆ। ਕਈ ਵਾਰ ਕੀ ਹੁੰਦਾ, ਬੈਂਕਾਂ ਵਾਲੇ ਜਿਹੜੇ ਮੁਲਾਜ਼ਮ ਆ, ਕਈ ਤੁਸੀਂ ਲਾਪਰਵਾਹ ਕਹਿ ਲਓ ਜਾਂ ਕੁਝ ਵੀ ਕਹਿ ਲਓ, ਉਹਨਾਂ ਦੀ ਕੋਈ ਮਜਬੂਰੀ ਹੋਏਗੀ, ਉਹ ਤੁਹਾਨੂੰ ਨਹੀਂ ਜਾਣਕਾਰੀ ਦਿੰਦੇ।
ਤਾਂ ਉਹਨਾਂ ਨੂੰ ਇਹ ਜ਼ਰੂਰ ਪੁੱਛਣਾ ਤੁਸੀਂ ਵੀ ਮੇਰਾ ਜਿਹੜਾ ਅਕਾਊਂਟ ਹੈ ਜੀ ਤੁਹਾਡੀ ਬੈਂਕ ਦੇ ਵਿੱਚ, ਇਹ ਪੈਨਸ਼ਨ ਅਕਾਊਂਟ ਹੈ ਜਾਂ ਨਾਰਮਲ ਸੇਵਿੰਗ ਅਕਾਊਂਟ ਹੈ? ਉਹ ਤੁਹਾਡੀ ਪਾਸਬੁੱਕ ਤੋਂ ਪਤਾ ਲੱਗ ਜਾਏਗਾ। ਜੇਕਰ ਤੁਹਾਡੀ ਪਾਸਬੁੱਕ ਤੇ ਤੁਹਾਡਾ PPO number ਨਹੀਂ ਲਿਖਿਆ ਹੋਇਆ ਜਾਂ ਉਸ ਬੈਂਕ ਦਾ, ਜਿਵੇਂ ਫੌਜ ਦਾ ਜਿਹੜਾ ਪੈਨਸ਼ਨਰ ਅਕਾਊਂਟ ਹੈ ਉਹ ਹੈਗਾ DSP pension gold account ਲਿਖਿਆ ਹੁੰਦਾ ਪਾਸਬੁੱਕ ਦੇ ਉੱਪਰ, ਜਿਵੇਂ ਮੇਰੀ ਪਾਸਬੁੱਕ ਲਿਖਿਆ ਹੋਇਆ। ਜੇਕਰ ਮੇਰੀ ਪਾਸਬੁੱਕ ਦੇ ਉੱਪਰ ਅਕਾਊਂਟ ਟਾਈਪ ਤੋਂ ਅੱਗੇ DSP gold pension account ਨਹੀਂ ਲਿਖਿਆ ਹੋਇਆ, ਤਾਂ ਬੈਂਕ ਵੱਲੋਂ ਫੌਜ ਦੇ ਪੈਨਸ਼ਨਰਾਂ ਨੂੰ ਜਿੰਨੀਆਂ ਮਰਜ਼ੀ ਸਹੂਲਤਾਂ ਮਿਲਦੀਆਂ ਹੋਣ, ਮੈਨੂੰ ਉਹ ਨਹੀਂ ਮਿਲਣਗੀਆਂ, ਕਿਉਂਕਿ ਮੇਰਾ ਪੈਨਸ਼ਨ ਅਕਾਊਂਟ ਨਹੀਂ। ਸੋ ਇਸ ਕਰਕੇ ਸਭ ਤੋਂ ਪਹਿਲੀ ਗੱਲ ਤਾਂ ਜੇਕਰ ਤੁਸੀਂ ਪੈਨਸ਼ਨ ਆ ਗਏ ਹੋ ਤਾਂ ਤੁਸੀਂ ਆਪਦਾ ਜਿਹੜਾ ਸੈਲਰੀ ਅਕਾਊਂਟ ਜਿਹੜਾ ਤੁਹਾਡਾ ਸੀ, ਤੁਹਾਨੂੰ ਬੈਂਕ ਵੱਲੋਂ ਸਹੂਲਤਾਂ ਮਿਲਦੀਆਂ ਸਨ, ਉਸ ਨੂੰ ਆਪਣਾ ਬੈਂਕ ਦੇ ਵਿੱਚ ਜਾ ਕੇ ਪੈਨਸ਼ਨ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰਾ ਲਓ, ਫਿਰ ਹੀ ਤੁਹਾਨੂੰ ਜਿਹੜੇ ਬੈਨੀਫਿਟ ਮਿਲਣਗੇ, ਨਹੀਂ ਤਾਂ ਨਹੀਂ ਮਿਲਣਗੇ। ਪਹਿਲੀ ਗੱਲ ਤਾਂ ਇਹ ਕਿ ਤੁਹਾਡੀ ਜਿਹੜੀ ਪਾਸਬੁੱਕ ਤੇ ਲਿਖਿਆ ਹੋਣਾ ਚਾਹੀਦਾ ਕਿ ਤੁਹਾਡਾ ਜਿਹੜਾ ਡਿਫੈਂਸ ਪੈਨਸ਼ਨ ਅਕਾਊਂਟ ਹੈ ਜਾਂ ਰੇਲਵੇ ਪੈਨਸ਼ਨ ਅਕਾਊਂਟ ਹੈ ਜਾਂ ਜਿਹੜੇ ਵੀ ਮਹਿਕਮੇ ਵਿੱਚੋਂ ਤੁਸੀਂ ਪੈਨਸ਼ਨ ਆਏ ਹੋ, ਤੁਹਾਡਾ PPO number ਤੁਹਾਡੇ ਪਾਸਬੁੱਕ ਦੇ ਉੱਪਰ ਜਿਹੜਾ ਉਹ ਪ੍ਰਿੰਟ ਹੋਣਾ ਚਾਹੀਦਾ। ਅਕਾਊਂਟ ਟਾਈਪ ਤੁਹਾਡਾ ਨਾਰਮਲ ਸੇਵ ਅਕਾਊਂਟ ਨਹੀਂ ਹੋਣਾ ਚਾਹੀਦਾ, ਪਹਿਲੀ ਗੱਲ ਤਾਂ ਇਹ। ਦੂਸਰੀ ਸ਼ਿਕਾਇਤ ਇਹ ਆਉਂਦੀ ਹੈ ਵੀ ਬੈਂਕਾਂ ਵਾਲੇ ਸਾਨੂੰ ਦੱਸਦੇ ਨਹੀਂ। ਹੁਣ ਮੰਨ ਲਓ ਮੈਂ ਤੁਹਾਨੂੰ ਵੀਡੀਓ ਬਣਾ ਕੇ ਦੱਸ ਦੇਵਾਂ ਵੀ ਫਲਾਣੇ ਮਹਿਕਮੇ ਨੂੰ ਆਹ ਸਹੂਲਤਾਂ ਮਿਲਦੀਆਂ, ਫਲਾਣੇ ਨੂੰ ਆਹ ਮਿਲਦੀਆਂ। ਤੁਸੀਂ ਆਪਣੇ ਬੈਂਕ ਵਿੱਚ ਜਾਓਗੇ, ਜੀ ਮੇਰਾ ਅਕਾਊਂਟ ਹੈ ਜੀ, ਇੱਥੇ ਮੈਨੂੰ ਆਹ ਸਹੂਲਤਾਂ ਮਿਲ ਨਹੀਂ ਰਹੀਆਂ। ਉਹ ਕਹਿਣਗੇ ਜੀ ਤੁਹਾਨੂੰ ਕਿਹਨੇ ਕਿਹਾ ਕਿ ਤੁਹਾਨੂੰ ਇਹ ਸਹੂਲਤਾਂ ਮਿਲਦੀਆਂ? ਫਿਰ ਤੁਸੀਂ ਵੀਡੀਓ ਵਿਖਾਓਗੇ ਤਾਂ ਇੱਕੋ ਜਵਾਬ ਹੁੰਦਾ ਜੀ, ਇਸ ਤਰ੍ਹਾਂ ਦੀਆਂ ਬੜੀਆਂ ਵੀਡੀਓ ਪਈਆਂ, ਇਹ ਤਾਂ ਲੋਕ ਪੈਸਾ ਕਮਾਉਣ ਵਾਸਤੇ ਵੀਡੀਓ ਬਣਾ ਦਿੰਦੇ, ਅਸੀਂ ਨਹੀਂ ਮੰਨਦੇ ਇਹਨੂੰ। ਉਹ ਇਹਨੂੰ ਜਿਹੜਾ ਅਫੀਸ਼ੀਅਲੀ ਨਹੀਂ ਮੰਨਦੇ ਆ, ਅਥਾਰਟੀ ਨਹੀਂ ਮੰਨਦੇ। ਫਿਰ ਮੈਨੂੰ ਤੁਸੀਂ ਫੋਨ ਕਰੋਗੇ ਜਾਂ ਮੈਸੇਜ ਕਰੋਗੇ, ਸਾਨੂੰ ਜੀ ਇਹਦਾ PDF ਭੇਜੋ, ਸਾਨੂੰ ਜੀ ਇਹਦਾ ਅਫੀਸ਼ੀਅਲ ਲੈਟਰ ਭੇਜੋ। ਪਰ ਮੈਂ ਤੁਹਾਨੂੰ ਜਿਹੜੀ ਜਾਣਕਾਰੀ ਤੁਹਾਨੂੰ ਦੇ ਰਿਹਾ ਕਿ ਤੁਹਾਨੂੰ ਕਿਵੇਂ ਪਤਾ ਲੱਗੇ ਕਿ ਤੁਹਾਡਾ ਬੈਂਕ ਦੇ ਵਿੱਚ ਜਿਹੜਾ ਪੈਨਸ਼ਨ ਅਕਾਊਂਟ ਹੈ, ਜਿਹੜੀ ਬੈਂਕ ਦੇ ਵਿੱਚ ਤੁਹਾਡਾ ਅਕਾਊਂਟ ਆ, ਉਸ ਬੈਂਕ ਵੱਲੋਂ ਤੁਹਾਨੂੰ ਕੀ ਕੀ ਸਹੂਲਤਾਂ ਮਿਲ ਰਹੀਆਂ, ਉਹਦਾ ਬਿਲਕੁਲ ਵੈਰੀਫਾਈਡ ਤਰੀਕਾ ਉਹ ਤੁਹਾਡੇ ਫੋਨ ਤੇ 2 ਮਿੰਟਾਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਣਾ। ਹੁਣ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਇਹ ਅਲੱਗ-ਅਲੱਗ ਬੈਂਕਾਂ ਦਾ ਅਲੱਗ-ਅਲੱਗ ਹੁੰਦਾ। ਜਿਹੜੀ ਮੈਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਜਾਣਕਾਰੀ ਸਾਂਝੀ ਕਰਦਾ, SBI, State Bank of India, ਜਿਹੜੀ ਭਾਰਤ ਦੀ ਸਭ ਤੋਂ ਵੱਡੀ ਬੈਂਕ ਹੈ। ਇਸ ਬੈਂਕ ਦੇ ਵਿੱਚ ਜੇਕਰ ਤੁਹਾਡੀ ਪੈਨਸ਼ਨ ਆਉਂਦੀ ਹੈ, ਚਾਹੇ ਉਹ ਕਿਸੇ ਵੀ ਮਹਿਕਮੇ ਵੱਲੋਂ ਆਉਂਦੀ ਹੈ, ਔਰ ਤੁਸੀਂ ਜਾਣਨਾ ਹੈ ਕਿ ਤੁਹਾਡੇ ਪੈਨਸ਼ਨ ਅਕਾਊਂਟ ਤੇ ਤੁਹਾਡੀ ਬੈਂਕ ਵੱਲੋਂ ਤੁਹਾਨੂੰ ਕੀ ਕੀ ਸਹੂਲਤਾਂ ਮਿਲ ਰਹੀਆਂ, ਉਹਦੀ ਤੁਸੀਂ ਜਾਣਕਾਰੀ ਲੈਣੀ ਹੈ। ਜੇ ਨਹੀਂ ਮਿਲਦੀਆਂ ਤਾਂ ਬੈਂਕ ਵਾਲਿਆਂ ਨੂੰ ਜਾ ਕੇ ਦੱਸਣਾ। ਉਹ ਤੁਸੀਂ ਕਿਵੇਂ ਕਰ ਸਕਦੇ ਹੋ? ਮੋਬਾਈਲ ਫੋਨ ਸਾਰਿਆਂ ਦੇ ਘਰਾਂ 'ਚ ਹੁੰਦਾ। ਤੁਸੀਂ ਬਜ਼ੁਰਗ ਹੋ, ਤੁਸੀਂ ਨਹੀਂ ਕਰ ਸਕਦੇ, ਆਪਣੇ ਬੱਚੇ ਨੂੰ ਕਹਿ ਦਿਓ ਕਿ ਮੋਬਾਈਲ ਫੋਨ ਦੇ ਉੱਪਰ ਗੂਗਲ ਦੇ ਉੱਪਰ ਜਾਣਾ ਔਰ ਉੱਥੇ ਲਿਖਣਾ ਤੁਸੀਂ SBI pension account benefits. ਆ ਤੁਹਾਡੇ ਸਾਹਮਣੇ ਆ ਰਿਹਾ ਸਕਰੀਨ ਤੇ, ਇਹ ਤੁਸੀਂ ਉੱਥੇ ਟਾਈਪ ਕਰਨਾ। ਉਸ ਤੋਂ ਬਾਅਦ ਤੁਹਾਡੇ ਕੋਲ ਆ ਪੇਜ ਖੁੱਲ੍ਹ ਜਾਏਗਾ ਪੈਨਸ਼ਨ ਅਕਾਊਂਟ ਦਾ। ਉੱਥੇ ਅੱਗੇ ਅੱਗੇ ਪੇਜ ਆ ਜਾਏਗਾ ਪੈਨਸ਼ਨ ਸੇਵਾ।
ਆ ਪੈਨਸ਼ਨ ਸੇਵਾ ਵਾਲੇ ਜਿੱਥੇ ਲਿਖਿਆ ਹੋਇਆ, ਉੱਥੇ ਤੁਸੀਂ ਕਲਿੱਕ ਕਰਨਾ, ਫਿਰ ਤੁਹਾਡੇ ਕੋਲ SBI ਦਾ ਪੇਜ ਖੁੱਲ੍ਹ ਜਾਏਗਾ। ਅਫੀਸ਼ੀਅਲ ਪੇਜ ਹੈ ਸਟੇਟ ਬੈਂਕ ਆਫ ਇੰਡੀਆ the pension ਸੇਵਾ। ਇਹਦੇ ਵਿੱਚ ਉਹਨਾਂ ਨੇ ਲਿਖਿਆ ਹੋਇਆ ਕਿ ਤੁਹਾਨੂੰ ਜਿਹੜੇ ਕੀ ਕੀ ਸਹੂਲਤਾਂ ਜਿਹੜੀਆਂ ਬੈਂਕ ਵੱਲੋਂ ਦਿੱਤੀਆਂ ਜਾ ਰਹੀਆਂ। ਤੁਸੀਂ ਇਹਨੂੰ ਅੱਗੇ ਜਦੋਂ ਸਕਰੋਲ ਕਰੋਗੇ, ਆ ਡਿਟੇਲ ਦੇ ਵਿੱਚ ਲਿਖਿਆ, "Dear pensioner, you can also submit your life certificate, click here." ਉਦੋਂ ਅੱਗੇ ਲਿਖਿਆ, "Dear customer, you can also submit life certificate through Jeevan Pramaan." ਇਹ ਵੀ ਕਲਿੱਕ here ਲਿਖਿਆ ਹੋਇਆ। ਤੁਸੀਂ ਇੱਥੋਂ ਕਲਿੱਕ ਕਰਕੇ ਜਾਣਕਾਰੀ ਲੈ ਸਕਦੇ ਹੋ ਕਿਵੇਂ ਤੁਸੀਂ ਆਪਣਾ ਲਾਈਫ ਸਰਟੀਫਿਕੇਟ ਹੈ ਜਿਹੜਾ ਘਰ ਬੈਠੇ ਸਬਮਿਟ ਕਰਨਾ ਹੈ। Help document for pension Seva and VLC, click here. ਇੱਥੇ ਕਲਿੱਕ ਕਰਕੇ ਤੁਸੀਂ ਜਾਣ ਸਕਦੇ ਹੋ। ਅੱਗੇ ਲਿਖਿਆ ਹੈ, "Procedure for generating Jeevan Pramaan digital life certificate, click here." ਉਸ ਤੋਂ ਬਾਅਦ SOP for face authentication, ਇੱਥੇ ਕਲਿੱਕ ਕਰਕੇ ਜਾਣਕਾਰੀ ਲੈ ਸਕਦੇ ਹੋ। Central civil pensioner may download the Dirghayu mobile app. ਇਹ ਵੀ ਤੁਸੀਂ, ਉਹ ਕਹਿੰਦੇ ਵੀ ਇਹ ਤੁਸੀਂ ਡਾਊਨਲੋਡ ਕਰੋ ਆਪਣੇ ਫੋਨ ਦੇ ਵਿੱਚ ਐਪ, ਤੇ ਇੱਥੇ ਤੁਸੀਂ ਜਿਹੜੀ ਪੈਨਸ਼ਨ ਸੇਵਾ ਬਾਰੇ ਜਾਣਕਾਰੀ ਲੈ ਸਕਦੇ ਹੋ। ਇਸ ਤੋਂ ਬਾਅਦ ਅੱਗੇ ਤੁਸੀਂ ਜਦੋਂ ਸਕਰੋਲ ਕਰੋਗੇ, ਸਰਵਿਸਿਜ਼ ਅਵੇਲੇਬਲ, SBI ਵੱਲੋਂ ਪੈਨਸ਼ਨਰਾਂ ਨੂੰ ਕੀ ਕੀ ਸਹੂਲਤਾਂ ਜਿਹੜੀਆਂ ਸੇਵਾਵਾਂ ਮਿਲ ਰਹੀਆਂ ਨੇ। Download of pension slip form 16 ਘਰ ਬੈਠੇ ਤੁਸੀਂ ਕਰ ਸਕਦੇ ਹੋ। Pension transaction detail, download arrear calculation sheet, investment related details, life certificate status, pension profile details, ਇਹ ਸਾਰੀਆਂ ਸਹੂਲਤਾਂ ਜਿਹੜੀਆਂ ਤੁਹਾਨੂੰ ਤੁਹਾਡੇ ਅਕਾਊਂਟ ਤੇ SBI bank ਵੱਲੋਂ ਮਿਲਦੀਆਂ ਨੇ। ਉਸ ਤੋਂ ਬਾਅਦ ਹੈ extended benefits to pensioner, SMS alert on mobile with pension payment detail, Jeevan Pramaan facility available at branch, pension slip through email, pension paying branch, facility to submit the life certificate at any SBI branch. ਉਸ ਤੋਂ ਬਾਅਦ ਹੈ ਗ੍ਰੀਵੈਂਸ ਰਿਡਰੈਸਲ। ਇਹਦੇ ਵਿੱਚ ਕੀ ਹੈ? ਜਿਹੜੀਆਂ ਸਹੂਲਤਾਂ ਤੁਹਾਨੂੰ ਬੈਂਕ ਵੱਲੋਂ ਮਿਲਣੀਆਂ ਚਾਹੀਦੀਆਂ, ਜੇਕਰ ਉਹ ਸਹੀ ਨਹੀਂ ਮਿਲ ਰਹੀਆਂ ਤਾਂ ਤੁਸੀਂ ਇਸ ਆ ਇੱਥੇ ਮੇਲ ਆਈਡੀ ਦਿੱਤੀ ਹੋਈ ਹੈ, ਤੁਸੀਂ ਮੇਲ ਕਰ ਸਕਦੇ ਹੋ ਜਾਂ ਤੁਸੀਂ ਐਸਐਮਐਸ ਕਰ ਸਕਦੇ ਹੋ ਅਨਹੈਪੀ ਲਿਖ ਕੇ, ਆ ਨੰਬਰ ਦਿੱਤਾ ਹੋਇਆ, ਜਾਂ ਤੁਸੀਂ SBI customer ਦੇ 24x7 toll free number, ਆ ਨੰਬਰ ਸਾਰੇ ਦਿੱਤੇ ਹੋਏ ਨੇ, ਇਹਨਾਂ ਤੇ ਫੋਨ ਕਰ ਸਕਦੇ ਹੋ, ਜਾਂ ਤੁਸੀਂ ਕੰਪਲੇਨ ਕਰ ਸਕਦੇ ਹੋ ਵੈਬਸਾਈਟ ਦੇ ਉੱਪਰ ਔਰ ਮੇਲ ਆਈਡੀ ਦਿੱਤੀ ਹੋਈ, ਉਹਨਾਂ ਨੂੰ ਤੁਸੀਂ ਸੈਂਡ ਵੀ ਕਰ ਸਕਦੇ ਹੋ। ਇਹ SBI ਦੇ ਵੱਲੋਂ ਜਿਹੜੀਆਂ ਸਹੂਲਤਾਂ ਤੁਹਾਨੂੰ ਮਿਲਦੀਆਂ ਨੇ। ਪਰ ਤੁਸੀਂ ਫੋਨ ਤੋਂ ਜਾਣਕਾਰੀ ਲੈ ਵੀ ਲਓ, ਪਰ ਕੋਸ਼ਿਸ਼ ਕਰੋ ਇੱਕ ਪੇਜ ਲੈ ਜਾਓ, ਪੈਨ ਲੈ ਜਾਓ, ਆਪਣੇ ਬੈਂਕ ਵੀ ਜਾ ਕੇ ਮੈਨੇਜਰ ਕੋਲੇ ਬੈਠੋ, ਉੱਥੇ ਜਿਹੜੇ ਤੁਹਾਨੂੰ ਸਰਵ ਦਿੰਦੇ ਉਹਨਾਂ ਕੋਲੇ ਬੈਠੋ ਔਰ ਆਪਣੇ ਕਾਗਜ਼ ਤੇ ਨੋਟ ਕਰਕੇ ਲੈ ਕੇ ਆਓ ਕਿ ਮੈਨੂੰ ਮੇਰੇ ਬੈਂਕ ਵੱਲੋਂ ਕੀ ਕੀ ਸਹੂਲਤਾਂ ਮਿਲ ਰਹੀਆਂ ਨੇ। ਇਸੇ ਤਰ੍ਹਾਂ PNB ਦਾ, ਤੁਸੀਂ ਆਪਣੇ ਫੋਨ ਦੇ ਗੂਗਲ ਤੇ ਜਾਓਗੇ, ਉੱਥੇ ਲਿਖੋਗੇ PNB Bank pensioner account benefit, ਆਹ ਦੇਖੋ, PNB ਦਾ ਵੀ ਮੈਂ ਤੁਹਾਡੇ ਸਾਹਮਣੇ ਦਿਖਾ ਰਿਹਾ। ਇਹਦੇ ਵਿੱਚ ਜਦੋਂ ਤੁਸੀਂ ਲਿਖੋਗੇ, ਤੁਹਾਡੇ ਕੋਲ ਆਹ ਪੇਜ ਖੁੱਲ੍ਹ ਜਾਏਗਾ, PNB ਸਮਾਨ ਸੇਵਿੰਗ ਅਕਾਊਂਟ। ਇਹਦੇ ਤੇ ਲਿਖਿਆ ਅੱਗੇ, for all individual who have retired due to VRS from any central government, civil ministry, state government, local bodies, PSU and eligible for pensioner and getting minimum pension of rupees 10,000 and above। ਤੁਸੀਂ ਰੀਡ ਮੋਰ ਤੇ ਕਲਿੱਕ ਕਰਦੇ ਹੋ ਤਾਂ ਅੱਗੇ ਆਹ ਪੇਜ ਜਿਹੜਾ ਤੁਹਾਡੇ ਸਾਹਮਣੇ ਖੁੱਲ੍ਹ ਜਾਂਦਾ ਹੈ। ਇਹਦੇ ਉੱਪਰ ਸਾਰੀਆਂ ਸਹੂਲਤਾਂ ਜਿਹੜੀਆਂ ਪਾਰਟਿਕੂਲਰ ਔਰ ਫੀਚਰਸ ਤੁਹਾਨੂੰ ਦਿੱਤੇ ਹੋਏ ਨੇ, ਤੁਸੀਂ ਆਰਾਮ ਨਾਲ ਪੜ੍ਹ ਸਕਦੇ ਹੋ ਘਰ ਵਿੱਚ ਬੈਠ ਕੇ। ਜੇਕਰ ਤੁਹਾਨੂੰ ਇਹ ਇੰਗਲਿਸ਼ ਦਾ ਨਹੀਂ ਪਤਾ ਲੱਗਦਾ, ਤੁਹਾਨੂੰ ਪੜ੍ਹਨ ਵਿੱਚ ਨਹੀਂ ਦਿੱਕਤ, ਤਾਂ ਤੁਸੀਂ ਆਪਣੇ ਬੱਚਿਆਂ ਕੋਲੋਂ ਪੜ੍ਹਵਾ ਸਕਦੇ ਹੋ, ਨਹੀਂ ਤਾਂ ਬੈਂਕ ਵਿੱਚ ਲੈ ਜਾਓ। ਕਹਿਣ ਦਾ ਮੇਰਾ ਮਤਲਬ, ਜੇ ਮੈਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਦੋਨਾਂ ਦੀ ਵੀਡੀਓ ਬਣਾ ਦਿਆਂਗਾ ਕਿ SBI bank ਵੱਲੋਂ ਕੀ ਕੀ ਸਹੂਲਤਾਂ, ਇੱਕ ਇੱਕ ਕਰਕੇ ਸਾਰੀਆਂ ਤੁਹਾਨੂੰ SBI ਦੇ ਮੈਂ ਦੱਸ ਹੀ ਦਿੱਤੀਆਂ, PNB ਵੱਲੋਂ ਕੀ ਕੀ ਮਿਲਦੀਆਂ ਨੇ ਤੁਹਾਨੂੰ। ਔਰ ਜੇਕਰ ਤੁਹਾਡੀ ਬੈਂਕ ਇਹਨਾਂ ਦੋਵਾਂ ਤੋਂ ਇਲਾਵਾ ਵੀ ਹੈ, HDFC ਹੈ, ICICI ਹੈ, ਕੋਈ ਵੀ ਬੈਂਕ ਆ ਤੁਹਾਡੀ, ਪ੍ਰਾਈਵੇਟ ਹੈ ਜਾਂ ਸਰਕਾਰੀ ਹੈ, ਤਾਂ ਉੱਥੇ ਜਾ ਕੇ ਤੁਸੀਂ ਪਤਾ ਕਰੋ, ਫਿਰ ਹੀ ਤੁਹਾਨੂੰ ਪਤਾ ਲੱਗੇਗਾ, ਕਿਉਂਕਿ ਅਲੱਗ-ਅਲੱਗ ਬੈਂਕਾਂ ਦੀਆਂ ਅਲੱਗ-ਅਲੱਗ ਮਹਿਕਮਿਆਂ ਵਾਸਤੇ ਅਲੱਗ-ਅਲੱਗ ਸਹੂਲਤਾਂ ਨੇ ਔਰ ਉਹਨਾਂ ਦੇ ਵਿੱਚ ਤਬਦੀਲੀ ਹੁੰਦੀ ਰਹਿੰਦੀ ਹੈ। ਹਰ 6 ਮਹੀਨੇ ਬਾਅਦ, ਸਾਲ ਬਾਅਦ, 2 ਸਾਲਾਂ ਬਾਅਦ, 3 ਸਾਲਾਂ ਬਾਅਦ ਉਹ ਜਿਹੜੇ ਬੈਨੀਫਿਟ ਮਿਲਦੇ ਨੇ, ਉਹਦੇ ਵਿੱਚ ਬਦਲਾਅ ਹੁੰਦਾ ਰਹਿੰਦਾ। ਇਸ ਕਰਕੇ ਸਾਡੀ ਆਪਣੀ ਜ਼ਿੰਮੇਵਾਰੀ ਬਣਦੀ ਹੈ। ਉਹ ਬਦਲਾਅ ਹੋ ਰਿਹਾ ਜਾਂ ਨਹੀਂ ਹੋ ਰਿਹਾ ਤਾਂ ਅਲੱਗ ਚੀਜ਼ ਹੈ, ਪਰ ਤੁਹਾਡਾ ਜਿਹੜਾ ਅਕਾਊਂਟ ਹੈ ਉਹ ਪੈਨਸ਼ਨ ਅਕਾਊਂਟ ਹੈ ਜਾਂ ਨਹੀਂ, ਕਿਤੇ ਤੁਹਾਡੇ ਨਾਰਮਲ ਸੇਵਿੰਗ ਅਕਾਊਂਟ ਦੇ ਵਿੱਚ ਪੈਨਸ਼ਨ ਤਾਂ ਨਹੀਂ ਆ ਰਹੀ, ਇਹ ਜ਼ਰੂਰ ਧਿਆਨ ਵਿੱਚ ਰੱਖਣਾ, ਖਾਸ ਕਰਕੇ ਜਿਹੜੇ ਫੌਜੀ ਵੀਰ ਨੇ, ਸਾਬਕਾ ਫੌਜੀ ਵੀਰ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਜਿਹੜੀ DSP account ਦੇ ਵਿੱਚ ਜਿਹੜੇ ਬਦਲਾਅ ਆਏ ਨੇ, ਉਹਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗਾ। ਸੋ ਇਹ ਅੱਜ ਦੀ ਜਾਣਕਾਰੀ ਸਾਰੇ ਵੀਰਾਂ ਭੈਣਾਂ ਦੇ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਆ ਜੇ। ਜਿੰਨੇ ਵੀ ਵੀਰ ਪੈਨਸ਼ਨ ਲੈ ਰਹੇ ਨੇ, ਚਾਹੇ ਕਿਸੇ ਵੀ ਮਹਿਕਮੇ ਵਿੱਚੋਂ ਨੇ, ਉਹ ਆਪਣੇ ਆਪਣੇ ਬੈਂਕ ਦੇ ਵਿੱਚ ਜਾ ਕੇ ਜਾਂ ਇਸ ਤਰ੍ਹਾਂ ਫੋਨ ਤੋਂ ਗੂਗਲ ਦੇ ਥਰੂ ਜਾਣਕਾਰੀ ਲੈ ਕੇ ਜੋ ਵੀ ਤੁਹਾਨੂੰ ਸਹੂਲਤਾਂ ਮਿਲ ਰਹੀਆਂ ਨੇ, ਉਹਦਾ ਫਾਇਦਾ ਉਠਾਓ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।